ਔਰ ਮੈਂ ਬੇਨਤੀ ਕਰਾਂ, ਸੱਚੀ ਮੁੱਚੀ ਇਹ ਵੀ ਗੱਲ ਬੜੀ ਔਖੀ, ਰੱਬ ਦੀ ਨੇੜਤਾ ਬਹੁਤ ਔਖੀ ਹੈ। ਰੱਬ ਨੂੰ ਨੇੜੇ ਜਾਣਨਾ ਬੜਾ ਔਖਾ ਜੇ, ਤੇ ਜਿਹੜਾ ਸੰਤ ਆ ਉਹ ਰੱਬ ਨੂੰ 24 ਘੰਟੇ ਨੇੜੇ ਜਾਣਦਾ ਹੈ। ਮੈਂ ਇੱਕ ਵਿਦਵਾਨ ਨੂੰ ਪੜ੍ਹ ਰਿਹਾ ਸੀ, ਰਸ਼ੀਆ ਦਾ ਵਿਦਵਾਨ ਹੋਇਆ ਨੋਵਲਿਸਟ, ਉਹਦਾ ਨਾਮ ਹੈ ਦੋਸਤੋਵਸਕੀ। ਇਹਦਾ 1821 ਤੋਂ 81 ਦਾ ਸਮਾਂ ਹੈ। ਉਹਨੇ ਇੱਕ ਬੜੀ ਪਿਆਰੀ ਬਾਤ ਲਿਖੀ, ਕਹਿੰਦੇ ਹਜ਼ਰਤ ਈਸਾ ਇੱਕ ਵਾਰ ਉਹਦੇ ਮਨ 'ਚ ਖਿਆਲ ਆਇਆ ਵੀ ਪਹਿਲਾਂ ਜਦੋਂ ਮੈਂ ਧਰਤੀ ਤੇ ਗਿਆ ਸੀ ਮੇਰੇ ਉਪਾਸ਼ਕ ਘੱਟ ਸੀ, ਚਰਚ ਹੈ ਨਹੀਂ ਸੀ, ਮੇਰੇ ਸਕੋਲਰ ਹੈ ਨਹੀਂ ਸੀ, ਭਗਤ ਹੈ ਨਹੀਂ ਸੀ, ਤੇ ਮੈਂ ਆਪਣੀ ਗੱਲ ਸਮਝਾ ਨਹੀਂ ਪਾਇਆ, ਇਸ ਕਰਕੇ ਲੋਕ ਮੇਰੇ ਵਿਰੋਧੀ ਹੋ ਗਏ, ਉਹਨਾਂ ਮੈਨੂੰ ਮਾਰਤਾ। ਪਰ ਕਹਿੰਦੇ ਅੱਜ ਤਾਂ ਬੜੇ ਹਜ਼ਾਰਾਂ ਲੱਖਾਂ ਚਰਚ ਨੇ, ਕਰੋੜਾਂ ਮੇਰੇ ਸਕੋਲਰ ਪਾਦਰੀ ਨੇ, ਮੇਰੀ ਗੱਲ ਕਰ ਰਹੇ ਨੇ, ਹੁਣ ਤੇ ਪ੍ਰਚਾਰ ਬੜਾ ਹੋ ਰਿਹਾ, ਹੁਣ ਮੈਨੂੰ ਦੁਨੀਆ ਤੇ ਜਾਣਾ ਚਾਹੀਦਾ ਤਾਂ ਕਿ ਮੈਂ ਆਪਣੀ ਗੱਲ ਸਮਝਾ ਸਕਾਂ। ਹਜ਼ਰਤ ਈਸਾ ਧਰਤੀ ਤੇ ਆ ਗਏ। ਇੱਕ ਸ਼ਹਿਰ ਦੇ ਵਿੱਚ ਕਹਿੰਦੇ ਸਭ ਤੋਂ ਵੱਡੀ ਚਰਚ ਹੈ, ਲੋਕ ਉਹਦੇ ਅੰਦਰ ਪ੍ਰੇ ਕਰ ਰਹੇ ਨੇ। ਹਜ਼ਰਤ ਈਸਾ ਬਾਹਰ ਆ ਕੇ ਸੋਚਦਾ ਵੀ ਜੇ ਮੈਂ ਚਰਚ ਦੇ ਅੰਦਰ ਚਲਾ ਗਿਆ ਤਾਂ ਭੀੜ ਭੜਾਕਾ ਬੜਾ ਹੈ, ਲੋਕ ਪਰੇਸ਼ਾਨ ਹੋਣਗੇ, ਪੈਰੀਂ ਪੈਣ ਵਾਲੇ, ਮੱਥੇ ਟੇਕਣ ਵਾਲੇ ਆ ਜਾਣਗੇ, ਤੇ ਚੰਗਾ ਹੋਵੇ ਮੈਂ ਰਸਤੇ ਤੇ ਬਾਹਰ ਇੱਕ ਦਰਖਤ ਥੱਲੇ ਖੜਦਾ, ਖੁੱਲੇ ਥਾਂ ਤੇ ਮੈਂ ਲੋਕਾਂ ਨੂੰ ਮਿਲ ਲਾਂਗਾ। ਹਜ਼ਰਤ ਈਸਾ ਬਾਹਰ ਦਰਖਤ ਥੱਲੇ ਖੜਾ ਹੈ, ਲੋਕ ਚਰਚ ਦੇ ਵਿੱਚੋਂ ਪ੍ਰੇ ਕਰਕੇ ਬਾਹਰ ਨਿਕਲੇ ਨੇ, ਉਹਨਾਂ ਨੂੰ ਵੇਖ ਕੇ ਲੱਗਦਾ ਨਹੀਂ ਹੈ ਵੀ ਇਹ ਚਰਚ ਵਿੱਚੋਂ ਆਏ ਆ, ਇੰਜ ਲੱਗਦਾ ਵੀ ਕਿਸੇ ਮੇਲੇ ਵਿੱਚੋਂ ਹਾਸੇ ਠੱਟੇ ਕਰਦੇ ਆ ਰਹੇ ਨੇ। ਜਿਵੇਂ ਅਸੀਂ ਨਗਰ ਕੀਰਤਨ ਗੁਰਦੁਆਰਿਆਂ ਚੋਂ ਜਾਂਦੇ, ਤੇ ਹੋਣਾ ਤੇ ਇਹ ਚਾਹੀਦਾ ਕਿ ਗੁਰੂ ਸ਼ਬਦ ਕਥਾ ਕੀਰਤਨ ਦਾ ਸਾਡੇ ਤੇ ਅਸਰ ਹੋਵੇ। ਤੋ ਲੋਕ ਆ ਰਹੇ ਨੇ, ਹਜ਼ਰਤ ਈਸਾ ਕੱਲਾ ਹੀ ਦਰਖਤ ਥੱਲੇ ਖੜਾ, ਕੋਈ ਵੇਖਦਾ ਹੀ ਨਹੀਂ। ਚਲਦੇ ਚਲਦੇ ਇੱਕ ਨੇ ਵੇਖਿਆ ਤੇ ਵੇਖ ਕੇ ਕਹਿੰਦਾ ਹੈ, ਨੇੜੇ ਜਾ ਕੇ ਕਹਿੰਦਾ ਵੀ ਤੂੰ ਤੇ ਜਮਾ ਹਜ਼ਰਤ ਈਸਾ ਵਰਗਾ ਲੱਗਦਾ ਹੈ। ਉਹ ਕਹਿੰਦਾ ਜਮਾ ਨਹੀਂ ਲੱਗਦਾ, ਮੈਂ ਹੈ ਹੀ ਹਜ਼ਰਤ ਈਸਾ। ਕਹਿੰਦਾ ਵੀ ਚੁੱਪ ਕਰ, ਮੈਂ ਇਕੱਲੇ ਨੇ ਸੁਣਿਆ, ਕਿਤੇ ਹੋਰ ਕੋਈ ਨਾ ਸੁਣ ਲੇ, ਲੋਕ ਤੇਰੇ ਪਿੱਛੇ ਪੈ ਜਾਣਗੇ। ਖੈਰ ਉਹ ਅੱਗੇ ਲੰਘ ਗਿਆ, ਇੱਕ ਦੂਜਾ ਆ ਗਿਆ, ਉਹਨੇ ਵੇਖਿਆ, ਕਹਿੰਦਾ ਵੀ ਆਹ ਕਮਾਲ ਹੈ, ਜਮਾ ਹਜ਼ਰਤ ਈਸਾ ਵਰਗਾ ਖੜਾ, ਬੜੀ ਨੌਟੰਕੀ ਕਰਦਾ, ਤਾਂ ਜਮਾ ਹੀ ਰੋਲ ਕਰ ਗਿਆ, ਜੇ ਅਸਲੀ ਹਜ਼ਰਤ ਈਸਾ ਦੇ ਸਾਹਮਣੇ ਆ ਜੇ ਉਹ ਵੀ ਫਿੱਕਾ ਪੈ ਜੂ। ਹਜ਼ਰਤ ਈਸਾ ਕਹਿੰਦਾ ਵੀ ਮੈਂ ਨਾਟਕ ਨਹੀਂ ਕਰਦਾ, ਮੈਂ ਸੱਚੀ ਚ ਅਸਲੀ ਹਜ਼ਰਤ ਈਸਾ ਹਾਂ। ਕਹਿੰਦਾ ਮੈਂ ਸੁਣਿਆ, ਦੁਬਾਰੇ ਨਾ ਬੋਲੀ, ਜੇ ਕਿਤੇ ਸਾਡੇ ਫਾਦਰ ਸਾਹਿਬ ਨੂੰ ਪਤਾ ਲੱਗ ਗਿਆ ਨਾ ਤੈਨੂੰ ਜੇਲ੍ਹ 'ਚ ਪਾ ਦੂ, ਚੁੱਪ ਕਰ। ਉਹ ਕਹਿੰਦਾ ਵੀ ਤੂੰ ਆਪਣੇ ਫਾਦਰ ਸਾਹਿਬ ਨੂੰ ਬੁਲਾ ਲਿਆ, ਉਹ ਮੈਨੂੰ ਜਾਣਦਾ ਹੈ, ਰੋਜ਼ ਮੇਰੀਆਂ ਆਰਤੀਆਂ ਕਰਦਾ ਹੈ, ਪ੍ਰੇ ਕਰਦਾ ਹੈ। ਇੰਨੇ ਨੂੰ ਅੰਦਰੋਂ ਜਿਹੜਾ ਪੋਪ ਸੀ, ਫਾਦਰ ਪਾਦਰੀ, ਉਹ ਵੀ ਆ ਗਿਆ। ਲੋਕ ਬੜੇ ਅੱਗੇ ਪਿੱਛੇ ਮੱਥੇ ਟੇਕ ਰਹੇ, ਲਿਫਾਫੇ ਫੜਾ ਰਹੇ, ਭੀੜ ਲੱਗੀ। ਉਹਨੂੰ ਕਿਸੇ ਨੇ ਜਾ ਕੇ ਕਿਹਾ ਵੀ ਫਾਦਰ ਸਾਹਿਬ, ਉਹ ਬਾਹਰ ਇੱਕ ਬੰਦਾ ਖੜਾ ਸਾਦਾ ਜਿਹਾ, ਕਹਿੰਦਾ ਮੈਂ ਅਸਲੀ ਹਜ਼ਰਤ ਈਸਾ।
ਉਹ ਪਾਦਰੀ ਉਹਦੇ ਕੋਲ ਗਿਆ। ਜਦੋਂ ਹਜ਼ਰਤ ਈਸਾ ਨੇ ਵੇਖਿਆ ਵੀ ਇਹੀ ਪੋਪ ਹੈ, ਕਹਿਣ ਲੱਗਾ, ਪਾਦਰੀ, ਆ ਲੋਕ ਤਾਂ ਨਹੀਂ ਮੈਨੂੰ ਜਾਣਦੇ, ਤੂੰ ਤਾਂ ਮੈਨੂੰ ਜਾਣਦਾ ਹੈ ਨਾ, ਤੂੰ ਇਹਨਾਂ ਨੂੰ ਦੱਸ ਵੀ ਮੈਂ ਅਸਲੀ ਹਜ਼ਰਤ ਈਸਾ ਹਾਂ। ਹੁਣ ਉੱਥੇ ਜਾ ਕੇ ਜਿਹੜਾ ਫਾਦਰ ਸੀ ਉਹ ਮੁੱਕਰ ਗਿਆ। ਕਹਿੰਦਾ, ਨਾ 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 ਨਾ, ਤੂੰ ਅਸਲੀ ਨਹੀਂ, ਤੂੰ ਤੇ ਨਾਟਕ ਕਰਦਾ, ਨਕਲੀ ਹੈ, ਚੱਕੋ ਇਹਨੂੰ ਜੇਲ੍ਹ 'ਚ ਪਾਓ। ਭੀੜ ਤਾਂ ਪਹਿਲਾਂ ਹੀ ਤਿਆਰ ਸੀ, ਉਹਨੇ ਚੱਕ ਕੇ ਅਸਲੀ ਹਜ਼ਰਤ ਈਸਾ ਜੇਲ੍ਹ 'ਚ ਪਾਤਾ। ਹੁਣ ਅਸਲੀ ਹਜ਼ਰਤ ਈਸਾ ਜੇਲ੍ਹ 'ਚ ਬੈਠਾ ਹੈ, ਬੜਾ ਤੰਗ ਹੈ। ਕਹਿੰਦਾ, ਚੰਗਾ ਹੋਇਆ, ਬੰਦਾ ਮੈਨੂੰ ਜਾਣਦਾ ਹੈ, ਰੋਜ਼ ਮੇਰੇ ਅੱਗੇ ਪ੍ਰੇ ਕਰਦਾ ਹੈ, ਅਰਦਾਸਾਂ ਕਰਦਾ, ਆਰਤੀਆਂ ਕਰਦਾ ਹੈ, ਦਰਸ਼ਨ ਕਰਦਾ ਹੈ, ਮੰਗਦਾ ਹੈ ਸੁੱਖ, ਇਹ ਸਾਹਮਣੇ ਆ ਕੇ ਮੁੱਕਰ ਕਿਉਂ ਗਿਆ? ਸਾਰੇ ਲੋਕ ਘਰਾਂ ਨੂੰ ਚਲੇ ਗਏ। ਰਾਤ ਦੇ 12 ਵਜੇ ਇੱਕ ਬੰਦੇ ਦੇ ਹੱਥ 'ਚ ਲਾਲਟਨ ਫੜੀ ਹੈ, ਉਹਨੇ ਜੇਲ੍ਹ ਦਾ ਦਰਵਾਜ਼ਾ ਖੋਲ੍ਹਿਆ ਤੇ ਅੰਦਰ ਚਲਾ ਗਿਆ। ਜਦੋਂ ਅੰਦਰ ਗਿਆ, ਹਜ਼ਰਤ ਈਸਾ ਨੇ ਪਛਾਣ ਲਿਆ ਵੀ ਇਹ ਉਹੀ ਪਾਦਰੀ ਹੈ ਜਿਹੜਾ ਦਿਨੇ ਮੁੱਕਰ ਗਿਆ ਸੀ। ਹਜ਼ਰਤ ਈਸਾ ਨੇ ਉਲਾਮਾ ਦਿੱਤਾ ਵੀ ਪਾਦਰੀ, ਤੂੰ ਚੰਗਾ ਬੰਦਾ, ਰੋਜ਼ ਮੈਨੂੰ ਜਾਣਦਾ ਪਛਾਣਦਾ, ਤੂੰ ਮੁੱਕਰ ਕਿਉਂ ਗਿਆ? ਹੁਣ ਜਿਹੜੀ ਹਜ਼ਰਤ ਈਸਾ ਨੂੰ ਗੱਲ ਆਖੀ ਨਾ ਉਸ ਪੋਪ ਨੇ, ਬੜੀ ਧਿਆਨ ਨਾਲ ਸੁਣਨ ਵਾਲੀ ਹੈ, ਸਾਡੇ ਤੇ ਲਾਗੂ ਹੈ। ਕਹਿੰਦਾ, ਹਜ਼ਰਤ ਈਸਾ, ਸੱਚੀ ਮੈਂ ਤੁਹਾਨੂੰ ਪਛਾਣ ਤਾਂ ਲਿਆ ਸੀ ਉਦੋਂ ਹੀ ਵੀ ਤੁਸੀਂ ਅਸਲੀ ਹੋ, ਪਰ ਕਾਰਨ ਹੈ ਵੀ ਹੁਣ ਆਪਾਂ ਦੋ ਜਣੇ ਹੀ ਆ, ਤੀਜਾ ਸੁਣਨ ਵਾਲਾ ਕੋਈ ਨਹੀਂ। ਤੇ ਸੱਚ ਜਾਣਿਓ ਵੀ ਬਹੁਤ ਵੱਡੇ ਇਕੱਠ ਸੰਗਤ ਵਿੱਚ, ਭੀੜ ਵਿੱਚ ਇਹ ਗੱਲ ਕਹਿਣੀ ਕਿ ਤੁਸੀਂ ਅਸਲੀ ਹਜ਼ਰਤ ਈਸਾ ਹੋ, ਬਹੁਤ ਮੁਸ਼ਕਲ ਆ। ਹਜ਼ਰਤ ਈਸਾ ਕਹਿੰਦਾ ਵੀ ਇਹ ਚ ਕਿਹੜੀ ਮੁਸ਼ਕਲ, ਤੂੰ ਇਹੀ ਕਹਿਣਾ ਸੀ ਵੀ ਅਸਲੀ ਹੈ। ਕਹਿਣ ਲੱਗਾ, ਹਜ਼ਰਤ ਈਸਾ ਸਾਹਿਬ, ਜੇ ਸੰਗਤ ਵਿੱਚ ਕਹਿਤਾ ਵੀ ਤੁਸੀਂ ਅਸਲੀ ਹਜ਼ਰਤ ਈਸਾ ਤੁਸੀਂ ਹੋ, ਫਿਰ ਸਾਡੇ ਪੈਰੀਂ ਮੱਥੇ ਕੌਣ ਟੇਕੂ, ਸਾਡੀਆਂ ਬਰਸੀਆਂ ਕੌਣ ਮਨਾਊ, ਸਾਡੇ ਮੇਲੇ ਕੌਣ ਲਾਊ, ਸਾਨੂੰ ਲਿਫਾਫੇ ਕੌਣ ਦਊ? ਇਸ ਕਰਕੇ ਭੀੜ ਦੇ ਵਿੱਚ ਤੁਹਾਡੇ ਤੋਂ ਪਛਾਣਨ ਤੋਂ ਇਨਕਾਰੀ ਹੋਣਾ ਬਹੁਤ ਜ਼ਰੂਰੀ ਆ। ਰੱਬ ਨੂੰ ਨੇੜੇ ਜਾਣਨਾ ਬੜਾ ਔਖਾ ਹੈ। ਆਠ ਪਹਿਰ ਨਿਕਟ ਕਰ ਜਾਣੇ। ਔਰ ਮੈਂ ਬੇਨਤੀ ਕਰਦਿਆਂ ਸਾਧ ਸੰਗਤ, ਰੱਬ ਦੀ ਨੇੜਤਾ ਧਾਰਮਿਕ ਸਥਾਨਾਂ ਤੇ ਬਹੁਤ ਮੁਸ਼ਕਲ ਹੈ। ਰੱਬ ਦੀ ਐਂਟਰੀ ਨਹੀਂ ਹੈ ਧਾਰਮਿਕ ਸਥਾਨਾਂ ਤੇ। ਜੇ ਭਲਾ ਇੱਥੇ ਗੁਰੂ ਨਾਨਕ, ਗੁਰੂ ਹਰਕ੍ਰਿਸ਼ਨ ਪਾਤਸ਼ਾਹ ਸਾਡੇ ਨਾਲ ਆ ਕੇ ਬਹਿ ਜਾਣ ਤੇ ਜੋ ਅਸੀਂ ਕਰਦੇ ਹਾਂ ਗੁਰੂ ਨੇ ਕਰਨ ਨਹੀਂ ਦੇਣਾ, ਝੂਠ ਨਹੀਂ ਬੋਲਣ ਦੇਣਾ, ਬੇਈਮਾਨੀ ਨਹੀਂ ਕਰਨ ਦੇਣੀ, ਕੇਸ ਕਤਲ ਨਹੀਂ ਕਰਾਉਣ ਦੇਣੇ, ਭਰਾ ਦਾ ਹੱਕ ਨਹੀਂ ਮਾਰਨ ਦੇਣਾ, ਪੰਗਾ ਖੜਾ ਹੋ ਜਾਣਾ ਜੀਵਨ 'ਚ। ਇਹੀ ਕਾਰਨ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਗਏ, ਉਹਨਾਂ ਨੂੰ ਦਰਬਾਰ 'ਚ ਵੜਨ ਨਹੀਂ ਦਿੱਤਾ। ਕਿਉਂ? ਉੱਤੋਂ ਉੱਤੋਂ ਹੀ ਲੋਕ ਕਹਿੰਦੇ ਹੁੰਦੇ ਵੀ ਮਹਾਰਾਜ ਦਰਸ਼ਨ ਬਖਸ਼ੋ, ਦਰਸ਼ਨ ਦਿਓ। ਗੁਰੂ ਦੇ ਦਰਸ਼ਨ ਬਹੁਤ ਖਤਰੇ ਵਾਲੇ ਨੇ। ਗੁਰੂ ਦੀ ਐਂਟਰੀ ਘਰ 'ਚ ਨਹੀਂ ਹੋ ਸਕਦੀ।
ਤੁਸੀਂ ਦੇਖੋ, ਜੇ ਘਰ 'ਚ ਗੁਰੂ ਆ ਜਾਏ ਤੇ ਫਿਰ ਜੋ ਜੋ ਅਸੀਂ ਜੀਵਨ ਸ਼ੈਲੀ 'ਚ ਬਣਾ ਕੇ ਬੈਠੇ, ਗੁਰੂ ਨੇ ਕਰਨ ਨਹੀਂ ਦੇਣਾ। ਰਿਸ਼ਤੇ ਤਾੜ ਤਾੜ ਨਹੀਂ ਕਰਨ ਦੇਣੇ। ਕਿਸੇ ਦਫ਼ਤਰ ਦੇ ਵਿੱਚ ਰੱਬ ਦੀ ਐਂਟਰੀ ਬਹੁਤ ਖਤਰਨਾਕ ਹੈ। ਜੇ ਕਿਸੇ ਦੇ ਦਫ਼ਤਰ ਵਿੱਚ ਰੱਬ ਬਹਿ ਜੇ ਆ ਕੇ ਨਾਲ, ਫੋਟੋਆਂ ਜ਼ਰੂਰ ਲਾਈਆਂ, ਧੂਪ ਬੱਤੀ ਜ਼ਰੂਰ ਬੰਦਾ ਕਰਦਾ ਹੈ, ਰੱਬ ਦੀ ਹਾਜ਼ਰੀ ਨਹੀਂ ਮੰਨਦਾ। ਜੇ ਰੱਬ ਨੇੜੇ ਆ ਜੇ, ਫਿਰ ਕਿਸੇ ਦੀਆਂ ਫਾਈਲਾਂ ਚੋਰੀ ਨਹੀਂ ਹੋਣੀਆਂ, ਫਿਰ ਅੰਡਰ ਟੇਬਲ ਰਿਸ਼ਵਤ ਨਹੀਂ ਲਈ ਜਾਣੀ, ਫਿਰ ਕਿਸੇ ਗਰੀਬ ਨੂੰ ਬੇਪਤ ਨਹੀਂ ਕੀਤਾ ਜਾਣਾ, ਝੂਠੇ ਲਾਰੇ ਨਹੀਂ ਲਾਏ ਜਾਣੇ। ਰੱਬ ਸਭ ਕੁਝ ਜਾਣਦਾ ਹੈ। ਜੋ ਜੋ ਕੀਨੋ ਸੋ ਤੁਮ ਜਾਣਿਓ ਪੇਖਿਓ। ਜਾਣਿਓ ਤੋਂ ਭਾਵ ਹੈ ਰੱਬ ਦੇ ਨੋਟਿਸ ਵਿੱਚ ਹੈ ਜੋ ਮੈਂ ਕਰਦਾ ਹਾਂ। ਪੇਖਿਓ ਤੋਂ ਭਾਵ ਰੱਬ ਵੇਖਦਾ ਹੈ, ਰੱਬ ਦੇ ਕੈਮਰੇ 'ਚ ਹੈ। ਹੁਣ ਆ ਸਾਰੇ ਕੈਮਰੇ ਲੱਗੇ ਕਿਸ ਗੱਲ ਦਾ ਲਿਖਾਇਕ ਹੈ? ਵੀ ਕੈਮਰੇ ਥੱਲੇ ਗਲਤ ਨਹੀਂ ਹੋ ਸਕਦਾ, ਤੇ ਰੱਬ ਦਾ ਕੈਮਰਾ ਤੇ ਹਰ ਜਗ੍ਹਾ ਲੱਗਾ ਹੈ। ਫਿਰ ਵਾਟਰ ਕੂਲਰ ਦੇ ਨਾਲ ਟੰਗਿਆ ਪਾਣੀ ਵਾਲਾ ਗਲਾਸ, ਉਹਦੇ ਨਾਲ ਜੰਜੀਰ ਕਿਉਂ ਬੰਨੀ, ਤਾਲਾ ਕਿਉਂ ਲਾਇਆ? ਪਤਾ ਕਿਉਂ? ਰੱਬ ਨੇੜੇ ਨਹੀਂ ਹੈਗਾ। ਇਹੀ ਕਾਰਨ ਹੈ ਰੇਲਵੇ ਸਟੇਸ਼ਨਾਂ ਤੋਂ ਲੋਕ ਟੂਟੀਆਂ ਪੁੱਟ ਕੇ ਲੈ ਜਾਂਦੇ, ਨਲਕਿਆਂ ਦੀਆਂ ਹੱਥੀਆਂ ਲਾਹ ਕੇ ਲੈ ਜਾਂਦੇ ਨੇ, ਰੱਬ ਨੇੜੇ ਨਹੀਂ ਹੈ। ਨਿਕਟ ਬੁੱਝੈ ਸੋ ਬੁਰਾ ਕਿਉ ਕਰੈ, ਜੇ ਰੱਬ ਨੇੜੇ ਕਰਕੇ ਜਾਣ ਲੈ ਫਿਰ ਬੁਰਾਈ ਹੋਏ ਨਾ। ਬਿਖ ਸੰਚੈ ਸੋ ਡਰਤਾ ਫਿਰੈ, ਫਿਰ ਤਾਂ ਬੰਦਾ ਡਰਦਾ ਹੈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਵੀ ਰੱਬ ਨੇੜੇ ਹੈ। ਆ ਧਿਆਨ ਦਿਓ ਸਾਧ ਸੰਗਤ, ਵਿਆਹ ਸ਼ਾਦੀਆਂ 'ਚ ਰੱਬ ਦੀ ਐਂਟਰੀ ਬੈਨ ਕਰਤੀ ਲੋਕਾਂ ਨੇ। ਅੱਜ ਜਿਹਨੂੰ ਪੁੱਛੋ ਵਿਆਹ ਸ਼ਾਦੀ ਤੋਂ ਪਹਿਲਾਂ ਹੀ 10 ਦਿਨ ਪਾਠ ਕਰਾ ਲਾਂਗੇ, ਚਾਹੇ ਸੁਖਮਨੀ ਚਾਹੇ ਅਖੰਡ ਪਾਠ। ਕਿਉਂ ਵਿਆਹ ਤੇ ਕਿਉਂ ਨਹੀਂ ਜੀ? ਫਿਰ ਸੇਵਾ ਨਹੀਂ ਹੋਣੀ। ਕਿਸੇ ਨੇ ਦੱਸਿਆ ਵੀ ਸੇਵਾ ਨਹੀਂ ਹੋ ਸਕਦੀ? ਕਿਉਂ ਨਹੀਂ ਹੁੰਦੀ? ਕਰੋ ਸੇਵਾ, ਪਰ ਰੱਬ ਦੀ ਐਂਟਰੀ ਨਹੀਂ ਵਿਆਹ 'ਚ ਕਰਨੀ। ਕਿਉਂਕਿ ਸਾਡੇ ਰਹਿਤ ਮਰਿਆਦਾ 'ਚ ਲਿਖਿਆ ਹੈ ਕਿ ਵਿਆਹ ਦੇ ਵਿੱਚ ਸ਼ਰਾਬ, ਕਬਾਬ, ਵੇਸਵਾ ਦਾ ਨਾਚ ਮਨ੍ਹਾ ਹੈ। ਅਸੀਂ ਕਰਨੀਆਂ ਮਨ ਮਰਜ਼ੀਆਂ। ਪੁਰਾਣੇ ਸਮੇਂ ਜਦੋਂ ਪਿੰਡਾਂ ਥਾਵਾਂ ਤੇ ਵਿਆਹ ਹੁੰਦੇ ਸੀ, ਅਖੰਡ ਪਾਠ ਰੱਖਿਆ ਹੋਣਾ, ਸਿਆਣਿਆਂ ਨੇ ਬੱਚਿਆਂ ਨੂੰ ਕਹਿਣਾ ਰੌਲਾ ਨਾ ਪਾਓ, ਅਖੰਡ ਪਾਠ ਸਾਹਿਬ ਹੁੰਦਾ ਹੈ। ਉੱਚੀ ਨਹੀਂ ਬੋਲਦੇ ਹੁੰਦੇ ਸੀ, ਪਾਠ ਹੁੰਦਾ ਹੈ, ਭਾਵਨਾ ਹੁੰਦੀ ਸੀ। ਅੱਜ ਵਿਆਹ ਸ਼ਾਦੀ ਚੋਂ ਗੁਰੂ ਨੂੰ ਕੱਢ ਦਿੱਤਾ। ਗੁਰੂ ਦੀ ਗੋਦ 'ਚ ਸ਼ਗਨ ਨਹੀਂ ਲਾਉਂਦੇ, ਕਿਉਂਕਿ ਪਾਏ ਹੋਏ ਮਹਿੰਗੇ ਸੂਟ ਜੁੱਤੀਆਂ 'ਚ ਵਿਖਾਣੇ ਆ, ਤੇ ਗੁਰੂ ਦੇ ਦਰਬਾਰ 'ਚ ਜੋੜੇ ਲਾਹ ਕੇ ਬਹਿਣਾ ਪੈਣਾ, ਚੌਂਕੜਾ ਮਾਰ ਕੇ ਬਹਿਣਾ ਪੈਣਾ। ਪੱਬਾਂ ਕਲੱਬਾਂ ਦੇ ਵਿੱਚ ਗੁਰੂ ਦੀ ਐਂਟਰੀ ਬੈਨ ਹੈ। ਤੋ ਪਾਤਸ਼ਾਹ ਕਹਿੰਦੇ ਜਦੋਂ ਗੁਰੂ ਹਾਜ਼ਰ ਹੋ ਗਿਆ, ਸੰਤ ਜਿਹੜਾ ਆਠ ਪਹਿਰ ਨਿਕਟ ਕਰ ਜਾਣੈ, ਗੁਰੂ ਨੇੜੇ ਹੈ, ਫਿਰ ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲੈ ਚੜਾਏ। ਸੰਤ ਦੀ ਨਿਸ਼ਾਨੀ ਹੈ, ਉਹ ਰੱਬ ਨੂੰ ਅੱਠੋਂ ਪਹਿਰ ਨੇੜੇ ਜਾਣਦਾ ਹੈ।
ਪ੍ਰਭ ਕਾ ਕੀਆ ਮੀਠਾ ਮਾਨੈ। ਤੇ ਸੰਤ ਦੀ ਅਗਲੀ ਨਿਸ਼ਾਨੀ, ਜੋ ਰੱਬ ਕਰਦਾ ਹੈ ਸੰਤ ਉਹਨੂੰ ਖਿੜੇ ਮੱਥੇ ਪ੍ਰਵਾਨ ਕਰਦਾ ਹੈ। ਇੱਕ ਹੁੰਦਾ ਮਜਬੂਰੀ ਵਸ ਮੰਨਣਾ, ਇੱਕ ਹੁੰਦਾ ਡਰ ਕੇ ਮੰਨਣਾ। ਜਿਵੇਂ ਬੱਚਿਆਂ ਨੂੰ ਨਾ ਕੁੱਟ ਕੇ ਆਪਾਂ ਡਰਾ ਕੇ ਬਿਠਾ ਲੈਂਦੇ, ਜਿਵੇਂ ਪੁਲਿਸ ਕਿਸੇ ਗਰੀਬ ਨੂੰ ਕੁੱਟ ਕੇ ਝੂਠਾ ਕੇਸ ਪਾ ਕੇ ਮਨਾ ਲੈਂਦੀ। ਜੇ ਤਾਂ ਡਰਦੇ ਹੋਏ ਪਾਠ ਕਰਦੇ ਆ, ਮਜਬੂਰੀ ਵਸ ਅੰਮ੍ਰਿਤ ਛਕਿਆ, ਮਜਬੂਰੀ ਵਸ ਨਾਮ ਜਪਦੇ ਆ, ਫਿਰ ਤਾਂ ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਬੰਦਾ ਮੰਨਦਾ ਹੈ, ਕਬੂਲ ਨਹੀਂ ਕਰਦਾ। ਪ੍ਰਭ ਕਾ ਕੀਆ ਮਿੱਠਾ ਮਾਨੈ, ਮਿੱਠਾ ਕਰਕੇ ਮੰਨਣਾ, ਮਿੱਠਾ ਕਰਕੇ ਉਹ ਮੰਨੇਗਾ ਜਿਹੜਾ ਦੁੱਖ ਸੁੱਖ ਤੋਂ ਉੱਪਰ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸੁੱਖ ਮੈਂ ਭੈ ਨਹੀਂ, ਜਾ ਕੇ ਕੰਚਨ ਮਾਟੀ ਮਾਨੈ, ਉਹ ਮੰਨੇਗਾ। ਮੈਂ ਇੱਕ ਹੋਰ ਛੋਟੀ ਜਿਹੀ ਬਾਤ ਸਾਂਝੀ ਕਰਾਂ। ਇੱਕ ਘੋੜਿਆਂ ਦਾ ਵਪਾਰੀ, ਉਹਦਾ ਘੋੜਾ ਗਵਾਚ ਗਿਆ ਤੇ ਪਿੰਡ ਦੇ ਲੋਕ ਅਫਸੋਸ ਕਰਨ ਆਏ ਵੀ ਤੁਹਾਡਾ ਘੋੜਾ ਬੜਾ ਕੀਮਤੀ ਗਵਾਚ ਗਿਆ। ਕਹਿੰਦਾ ਕੋਈ ਗੱਲ ਨਹੀਂ, ਜੇ ਘੋੜਾ ਗਵਾਚ ਗਿਆ, ਘਾਟਾ ਹੋ ਗਿਆ, ਇਸ ਘਾਟੇ ਪਿੱਛੇ ਵੀ ਕੋਈ ਚੰਗਾ ਹੀ ਰੱਬ ਨੇ ਸੋਚਿਆ ਹੋਵੇਗਾ, ਕੋਈ ਗੱਲ ਨਹੀਂ। ਸਾਲ ਕੁ ਪਿਆ ਘੋੜਾ ਲੱਭ ਗਿਆ, ਸਗੋਂ ਇੱਕ ਹੋਰ ਨਵਾਂ ਲੈ ਲਿਆ। ਨਗਰ ਦੇ ਲੋਕ ਉਹਨੂੰ ਵਧਾਈ ਦੇਣ ਆ ਗਏ ਵੀ ਰਾਜ ਸੇਠ ਘੋੜਾ ਲੱਭ ਗਿਆ, ਨਾਲੇ ਨਵਾਂ, ਵਧਾਈ ਹੋਵੇ। ਉਹ ਸੇਠ ਕਹਿੰਦਾ ਵੀ ਕੀ ਤੁਸੀਂ ਕਦੇ ਅਫਸੋਸ ਕਦੇ ਵਧਾਈ, ਤੁਹਾਨੂੰ ਕਿੰਨੀ ਵਾਰ ਕਿਹਾ ਵੀ ਰੱਬ ਜੋ ਕਰਦਾ ਚੰਗਾ ਹੀ ਕਰਦਾ, ਕਿਸੇ ਘਾਟੇ ਪਿੱਛੇ ਨਫਾ ਤੇ ਨਫੇ ਪਿੱਛੇ ਕੋਈ ਨੁਕਸਾਨ ਹੋਏਗਾ, ਰਹਿਣ ਦਿਓ ਵਧਾਈ ਦੇਣ ਨੂੰ, ਇਸ ਵਧਾਈ ਪਿੱਛੇ ਵੀ ਕੁਝ ਰੱਬ ਨੇ ਸੋਚਿਆ ਹੋਏਗਾ। ਪਿੰਡ ਦੇ ਲੋਕ ਹੈਰਾਨ ਹੋਏ ਵੀ ਚੰਗਾ ਬੰਦਾ ਨਾ ਵਧਾਈ ਲੈਂਦਾ ਨਾ ਅਫਸੋਸ ਤੇ ਮੰਨਦਾ, ਤੋੜ ਕੇ ਪਰਾਂ ਘੱਲ ਦਿੰਦਾ, ਕੋਈ ਗੱਲ ਨਹੀਂ। ਹੁਣ ਉਹ ਜਿਹੜਾ ਨਵਾਂ ਘੋੜਾ ਲਿਆਂਦਾ ਸੀ, ਸੇਠ ਦਾ ਪੁੱਤਰ ਕਹਿੰਦਾ ਵੀ ਘੋੜੇ ਦੀ ਸਵਾਰੀ ਮੈਂ ਕਰਾਂਗਾ, ਇਹਨੂੰ ਚਾਲੇ ਮੈਂ ਲਾਵਾਂਗਾ। ਬੜਾ ਸਮਝਾਇਆ ਵੀ ਘੋੜਾ ਅਥਰਾ ਨਾ ਬਹਿ ਬੇਟਾ, ਪਰ ਨਾ ਮੰਨਿਆ। ਘੋੜੇ ਦੀ ਸਵਾਰੀ ਕੀਤੀ, ਘੋੜਾ ਓਵਰ ਸਪੀਡ ਹੋ ਕੇ ਬੱਚਾ ਥੱਲੇ ਡਿੱਗ ਪਿਆ, ਉਹਦੀ ਲੱਤ ਟੁੱਟ ਗਈ। ਹੁਣ ਨਗਰ ਦੇ ਲੋਕ ਫੇਰ ਅਫਸੋਸ ਕਰਨ ਆਏ ਵੀ ਤੁਸੀਂ ਚੰਗਾ ਹੀ ਕਹਿੰਦੇ ਸੀ ਵੀ ਕਿਸੇ ਵਧਾਈ ਪਿੱਛੇ ਵੀ ਕੁਝ ਨੁਕਸਾਨ ਹੋ ਸਕਦਾ ਹੈ, ਬੱਚੇ ਦੀ ਲੱਤ ਟੁੱਟ ਗਈ। ਉਹ ਸੇਠ ਫੇਰ ਕਹਿੰਦਾ ਵੀ ਤੁਹਾਨੂੰ ਕਿੰਨੀ ਵਾਰ ਕਿਹਾ ਇਹ ਅਫਸੋਸ ਵਧਾਈ, ਇਹ ਸੁੱਖ ਦੁੱਖ ਦੋ ਦਰ ਕੱਪੜੇ ਪਹਿਰੇ ਜਾਏ ਮਨੁੱਖ, ਚੇਨ ਵਾ, ਸੁੱਖ ਦੇ ਪਿੱਛੇ ਦੁੱਖ, ਦੁੱਖ ਪਿੱਛੇ ਸੁੱਖ, ਕੁੰਡੇ ਚ ਕੁੰਡਾ, ਕੁੰਡੇ ਚ ਕੁੰਡਾ, ਤੁਸੀਂ ਛੱਡੋ। ਆਵਤ ਕੋ ਹਰਖ ਜਾਵਤ ਕੋ ਰੋਵੇ, ਦੁੱਖ ਸੁੱਖ ਨਾਲੇ ਲਾਗਾ। ਇੰਨੇ ਨੂੰ ਵਰਲਡ ਵਾਰ ਲੱਗ ਗਿਆ ਤੇ ਹੁਣ ਕਹਿੰਦੇ ਸਰਕਾਰ ਨੇ ਐਲਾਨ ਕਰਤਾ ਵੀ 18 ਪਲੱਸ ਜਿੰਨੇ ਬੱਚੇ ਉਹਨਾਂ ਨੂੰ ਜੰਗ 'ਚ ਭੇਜੋ। ਹੁਣ ਜਦੋਂ ਸਾਰੇ ਘਰਾਂ 'ਚ ਆਏ ਨੌਜਵਾਨ ਬੱਚੇ ਚੁੱਕ ਕੇ ਜੰਗ ਤੇ ਘੱਲੇ, ਸੇਠ ਦੇ ਘਰ ਆਏ, ਇਹਦੇ ਘਰ ਵੀ ਬੱਚਾ ਸੀ, ਉਮਰ ਤਾਂ ਸੀ ਪਰ ਲੱਤ ਟੁੱਟੀ, ਬੈੱਡ ਤੇ ਪਿਆ। ਕਹਿੰਦੇ ਇਹਦੀ ਤੇ ਆਪਣੀ ਲੱਤ ਟੁੱਟੀ, ਇਹਨੂੰ ਕੀ ਜੰਗ 'ਚ ਘੱਲਣਾ, ਬਚ ਗਿਆ। ਪਿੰਡ ਦੇ ਲੋਕ ਫੇਰ ਆ ਗਏ, ਕਹਿੰਦੇ ਵੀ ਤੁਸੀਂ ਵਾਕਿਆ ਹੀ ਚੰਗਾ ਕਹਿੰਦੇ, ਪ੍ਰਮਾਤਮਾ ਜੋ ਕਰਦਾ ਠੀਕ ਹੀ ਕਰਦਾ ਹੈ।
ਕਹਿਣ ਲੱਗੇ ਪਰਮਾਤਮਾ ਦਾ ਹੁਕਮ ਸੱਤ ਬਚਨ ਮੰਨਣਾ ਚਾਹੀਦਾ ਹੈ। ਪ੍ਰਭ ਕਾ ਕੀਆ ਮੀਠਾ ਮਾਨੈ। ਭਾਈ ਸ਼ਹਿਬਾਜ਼, ਭਾਈ ਸੁਬੇਗ ਸਿੰਘ ਨੂੰ ਫੜ ਲਿਆ ਗਿਆ ਤੇ ਉਹਨੂੰ ਇਹ ਕਿਹਾ ਸੀ, ਤੇਰਾ ਇੱਕੋ ਇੱਕ ਪੁੱਤਰ ਹੈ, ਕੁਲ ਬਚਾ ਲੈ। ਤੇ ਉਹਨੇ ਅੱਗੋਂ ਕੀ ਆਖਿਆ ਸੀ? ਹਮ ਕਾਰਨ ਗੁਰ ਕੁਲੈ ਗਵਾਈ, ਹਮ ਕੁਲ ਰਾਖਾ ਕਵਨ ਪੜਾਈ। ਤੇ ਫਿਰ ਕੀ ਹੋਇਆ? ਤਿਨ ਚਰਖੜੀ ਚਾੜ ਬਹੁਤ ਘੁਮਾਇਆ, ਵਾਹਿਗੁਰੂ ਤਿਨ ਨਾਹਿ ਭੁਲਾਇਆ। ਆ ਜੇ ਨਾਮ ਜਪਣ ਦੀ ਮਰਿਆਦਾ।